ਆ ਠੋਕ ਕੇ ਕਿਆ ਬਾਰ ਬਾਰ ਕਿਆ ਮੇਰੀ ਅੱਖ ਚ ਪਾ ਕੇ ਗੱਲ ਕਰ ਅੱਖ ਚ ਪਾ ਕੇ ਗੱਲ ਕਰ ਮੈਂ ਸਵੇਰੇ ਠੋਕ ਦੂੰਗਾ ਤੈਨੂੰ ਕਿਸੇ ਨੂੰ ਨਾ ਠੋਕਿਆ ਨਾ ਫਾਈਲ ਖੁੱਲੀ ਨਾ ਕੇਸ ਦਰਜ ਹੋਇਆ ਤੇ ਚੱਲੇ ਕੈਮੋਥੈਰੇਪੀ ਕਰਨ ਸਾਹਿਬ ਕੀ ਦੀ ਕਰੀਏ ਕੈਮੋਥੈਰੇਪੀ ਮੈਨੂੰ ਆਹ ਤਾਂ ਦੱਸੋ ਯਾ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸਾਡਾ ਮੁੱਖ ਮੰਤਰੀ ਅਸੈਂਬਲੀ ਵੀ ਹੁੰਦਾ ਫਲੋਰ ਆਫ ਦਾ ਹਾਊਸ ਜਿਹੜਾ ਕਹਿੰਦਾ ਬੜਾ ਅਜ਼ੀਮ ਸਦਨ ਹੈ ਸਾਹਿਬ ਲੋਕਤੰਤਰ ਦਾ ਮੰਦਰ ਹੈ ਜੀ ਉਹਦੇ 'ਚ ਖੜ ਕੇ ਝੂਠ ਬੋਲ ਰਹੇ ਸੀਗੇ ਮੈਂ ਨਹੀਂ ਚਾਹੁੰਦਾ ਵੀ ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਝੂਠਾ ਗਵਾਏ ਸਾਂਨ ਪਾਰਲੀਮੈਂਟਰੀ ਵਰਲਡ ਮੈਂ ਮਾਫੀ ਚਾਹੁੰਦਾ ਮੈਂ ਸਮਝਦਾ ਵੀ ਉਹਨਾਂ ਕੋਲ ਫਾਈਲ ਹੈ ਅਗਰ ਫਾਈਲ ਹੈ ਤਾਂ ਜਾਂ ਤਾਂ ਸਭ ਸੈਟਿੰਗ ਹੋ ਗਈ ਜਿਵੇਂ ਕਿਸੇ ਐਸਐਸਪੀ ਨੂੰ ਸਸਪੈਂਡ ਕਰਦੇ ਆ ਵੀ ਮਾਲ ਲੈ ਗਿਆ ਜਾਂ ਤਾਂ ਸਭ ਪੱਛਾ ਦਰਜ ਨਹੀਂ ਕੀਤਾ ਸੈਟਿੰਗ ਹੋ ਗਈ ਕੋਈ ਮਾਲ ਫੜ ਲਿਆ ਜਾਂ ਉਹਨਾਂ ਨੂੰ ਖਰੀਦ ਲਿਆ ਸਾਬ ਵੀ ਬੋਲੋ ਹੀ ਨਾ ਚ ਉਸ ਕੋਈ ਨਾ ਦੋ ਗੱਲਾਂ ਤਾਂ ਹੋਈਆਂ ਸਭ ਆ ਭਗਵੰਤ ਮਾਨ ਜੀ ਮੈਨੂੰ ਦੱਸਣ ਕਿ ਵਜ੍ਹਾ ਕੀ ਹੈ ਤੁਸੀਂ ਤਸਕੀਲਦਾਰਾਂ ਦੇ ਮਗਰ ਲੱਗੇ ਹੋ ਮੈਂ ਕਹਿੰਦਾ ਸਟਾਰਟ ਫਰੋਮ ਆਪਣੇ ਘਰੋਂ ਚੱਲੋ ਸਭ ਆਪਣੇ ਘਰ ਨੂੰ ਤਾਂ ਸਵਾਰੋ ਪਹਿਲਾਂ ਅੰਦਰ ਚਾਕੀ ਮਾਰ ਕੇ ਦੇਖੋ ਤੁਸੀਂ ਜਵਾਬ ਦਿਓ ਇਸ ਕਰਕੇ ਮੇਰਾ ਇਲਜ਼ਾਮ ਭਗਵੰਤ ਮਾਨ ਜੀ ਤੇ ਹੈ ਭਗਵੰਤ ਮਾਨ ਜੀ ਜਿਹੜੇ ਲੋਕਾਂ ਨੂੰ ਤੁਸੀਂ ਕਹਿ ਰਹੇ ਸੀਗੇ ਵੀ ਮੇਰੀ ਅੱਖ ਚੱਕ ਪਾ ਕੇ ਗੱਲ ਕਰ ਉਹਨੇ ਕੀ ਸ਼ਾਮ ਨੂੰ ਆ ਕੇ ਤੁਹਾਡੇ ਪੈਰਾਂ 'ਤੇ ਬਹਿ ਗਏ ਇਸ ਕਰਕੇ ਛੱਡਦਾ ਤੁਸੀਂ ਹੁਣ ਬਾਦਸ਼ਾਹ ਹੋ ਗਏ ਯੂ ਆਰ ਚੀਵਲਸ ਰੋ ਪੰਜਾਬ ਬਾਦਸ਼ਾਹੀ ਸਾਹਿਬ ਕਾਨੂੰਨ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ ਜਾਂ ਤਾਂ ਕਾਨੂੰਨ ਸਾਰਿਆਂ ਵਾਸਤੇ ਹੈ ਪਰ ਤੁਸੀਂ ਦਰ ਨੂੰ ਕਿਉਂ ਫੜਦੇ ਹੋ ਸਾਰਿਆਂ ਨੂੰ ਛੱਡ ਦਿਓ ਕਰੋ ਚਾਲੂ ਕਰੋ ਸਾਹਿਬ ਤੇ ਮੈਂ ਦੂਜੀ ਗੱਲ ਮੇਰੀ ਮੈਂ ਅਮਰੋੜਾ ਅਰੋੜਾ ਜੀ ਨੂੰ ਬੜਾ ਸਿਆਣਾ ਸੁਲਝ ਆਇਆ ਲੀਡਰ ਸਮਝਦਾ ਸੀਗਾ ਪਰ ਮੈਨੂੰ ਲੱਗਦਾ ਹੈ ਕਹਿੰਦਾ ਫਰਕ ਪੈ ਜਾਂਦਾ ਹੈ ਕਹਿੰਦੇ ਨਾ ਕੌਣ ਕਹਿੰਦਾ ਹੈ ਕੌਣ ਕਹਿੰਦਾ ਹੈ ਕਿ ਸੋਬਤ ਦਾ ਹੋਂਟਾ ਨਹੀਂ ਅਸਰ ਪੀ ਕਹਿੰਦੇ ਨਾਲ ਤੁਹਾਡਾ ਉੱਠ ਬੈਠ ਮਾੜੇ ਬੰਦਿਆਂ ਨਾਲ ਹੋਏ ਤੇ ਅਸਰ ਪੈਂਦਾ ਚੰਗੇ ਬੰਦੇ ਨਾਲ ਚੰਗੇ ਹੋ ਜਾਂਦੇ ਕੌਣ ਕਹਿਤਾ ਹੈ ਕਿ ਸਹਬਤ ਦਾ ਹੁੰਦਾ ਨਹੀਂ ਅਸਰ ਇਨਸਾਨ ਤਾਂ ਕਿਆ ਦਰੋ ਦੀਵਾਰ ਬਦਲ ਜਾਂਦੇ ਐਥੇ ਤਾਂ ਬਦਲੇ ਖੜੇ ਸਾਬ ਇਨਸਾਨ ਹੀ ਬਦਲੇ ਖੜੇ ਹੈ ਉਹ ਚੇੜਾ ਸੁਣ ਸੁਣ ਕੇ ਅਮਨ अरोड़ा ਜੀ ਵੀ ਚੇੜਾ ਕਰਨ ਲੱਗੇਗਾ ਲੋ ਜਾਖੜ ਸਾਹਿਬ ਮੈਂ ਆਪਣਾ ਇਨਕਮ ਟੈਕਸ ਦਾ ਲਿਆ ਸਾਬ ਜਾਖੜ ਸਾਹਿਬ ਕੋਈ ਕਮਣਾ ਨਹੀਂ ਤੇ ਮੇਰੇ ਨਾਲ ਤੁਸੀਂ ਸਿਆਣੇ ਹੋ ਕਿਉਂ ਤੁਸੀਂ ਵਪਾਰੀ ਆਦਮੀਆਂ ਮੈਂ ਤਾਂ ਝਟਕੂ ਜ ਆਦਮੀਆਂ ਮੰਨੂ ਕੋਈ ਲੰਬਾ ਚੋੜਾ ਹਿਸਾਬ ਕਿਦਾ ਪਤਾ ਨਹੀਂ ਤੁਸੀਂ ਮੇਰੇ ਨਾਲ ਬਹੁਤ ਸਿਆਣੇ ਹੋ ਮੈਂ ਇਨਕਮ ਟੈਕਸ ਦਾ ਨਹੀਂ ਮੰਗਿਆ ਸਾਹਿਬ ਇਨਕਮ ਟੈਕਸ ਦਾ ਜਿਹਨੇ ਇਲੈਕਸ਼ਨ ਲੜਿਆ ਸਾਰੇ ਆਪਣੀ ਜਮ੍ਹਾਂ ਕਰਾਉਂਦੇ ਮੈਂ ਵੀ ਕਰਾ ਰੱਖਿਆ ਪਹਿਲਾਂ ਕਰਵਾਇਆ ਤੁਸੀਂ ਵੀ ਕਰਵਾਇਆ ਹੋਣਾ ਜੇ ਕੱਲੇ ਇਨਕਮ ਟੈਕਸ ਨਾਲ ਕੰਮ ਚੱਲਦਾ ਹੁੰਦਾ ਸਾਹਿਬ ਤਾਂ ਮੇਰੇ ਖਿਆਲ ਚ ਉਹ ਇੱਕ ਐਮਪੀ ਪਕੜਿਆ ਗਿਆ ਸੀ 200 ਕਰੋੜ ਰੁਪਏ ਉਲੀ ਉਲੀ ਲਗੀ ਪਈ ਸੀ ਅਲਮਾਰੀਆ 'ਚ ਨੋਟ ਸਾਹਮਣੇ ਨਹੀਂ ਸੀ ਗਏ ਇੱਕ ਇੱਥੇ ਸਾਡੇ ਵੱਡੇ ਲੀਡਰ ਤੁਰੇ ਫਿਰਦੇ ਜਿਨ੍ਹਾਂ ਨੂੰ ਅੱਜਕੱਲ ਸਾਡੇ ਕਾਂਗਰਸ ਵਾਲੇ ਲੀਡਰ ਆਪਣੇ ਕੈਂਡੀਡੇਟ ਸਾਹਿਬ ਜੀ ਮੰਜੀ ਨਾਲ ਲਈ ਫਿਰਦੇ ਐ 10 ਕਰੋੜ ਰੁਪਇਆ ਹੇਟਾਂ ਬਿਸਤਰ ਦੇ ਰੱਖ ਕੇ ਭੁੱਲ ਕੇ ਪਤਾ ਨਹੀਂ ਲਗਿਆ ਉਹ ਕਿੱਥੋਂ ਤਾਂ ਆਏ ਹੋਣੇ ਸਾਹਿਬ ਉਹਨਾਂ ਦੀ ਜਾਂਚ ਕਿਵੇਂ ਹੋਊਗੀ ਇਸ ਕਰਕੇ ਮੈਂ ਕਿਹਾ ਸੀਗਾ ਭਈ ਇੱਕ ਅਮਰੀਕਾ ਦੇ ਅੰਦਰ ਐਲ ਕਪੋਨ ਕਰਕੇ ਬਹੁਤ ਵੱਡਾ दारू ਦਾ ਉਹਨਾਂ ਦੇ ਨਾਲ ਚ ਕਿਉਂਕਿ ਇਹ ਪ੍ਰੋਫੈਸ਼ਨ ਲਾਤੀ ਸੀ ਅਮਰੀਕਾ ਚ ਐਲ ਕਪੋਨ ਪੁਲਿਸ ਵਾਲੇ ਹੱਤ ਪਾंदे ਡਰਦੇ ਸੀ ਕਿ ਕੋਈ ਗਵਾਹ ਨਹੀਂ ਸੀ ਦਿੰਦਾ ਜਿਹੜਾ ਗਵਾਹ ਬਣਾ ਨੂੰ ਧੋਖ ਦਿੰਦਾ ਸੀਗਾ ਇਵੈਂਚੁਅਲੀ ਇੱਕ ਇਨਕਮ ਟੈਕਸ ਅਫਸਰ ਨੇ ਫੜਿਆ ਸੀ ਉਹਨੂੰ ਕਿਉਂ ਕਿਵੇਂ ਫੜਿਆ ਸੀਗਾ ਉਹਦਾ ਇੱਕ ਸਿੰਪਲ ਫਾਰਮੂਲਾ ਸੀਗਾ ਫਾਲੋ ਦਾ ਮਨੀ ਪੈਸਾ ਕਿੱਥੇ ਜਾਂਦਾ ਹੈ ਉਹ ਸਬੂਤ ਮਿਲ ਜੂਗਾ ਸਭ ਉਹ ਸਬੂਤ ਮਿਲ ਜੂਗਾ ਵੀ ਸੁਨੀਲ ਅਗਰ ਨੋਵਾ ਤੇ ਚੜਿਆ ਫਿਰਦਾ ਹੈ ਜਾਂ ਕਿਸੇ ਹੋਰ ਗੱਡੀ ਤੇ ਚੜਿਆ ਫਿਰਦਾ ਪੈਸੇ ਆਏ ਕਿੱਥੋਂ ਆਏ ਕਿਹਦੇ ਨਾਮ 'ਪਾ ਰੱਖੀਏ ਗੱਡੀ ਜਿਨੇ ਜਿਹੜੇ 88000 ਪਕੜੇ ਐ ਉਹਨੇ ਖਰੀਦਿਆ ਕਿਦੇ ਉਸ ਸੀਗਾ ਜਿਨੇ ਖਰੀਦਿਆ ਸੀਗਾ ਉਹ ਸਮਾਨ ਕਿਦੇ ਤੋਂ ਲੈ ਕੇ ਆਇਆ ਸੀਗਾ ਉਹ ਜਿਹੜਾ ਸਮਾਨ ਲੈ ਕੇ ਆਇਆ ਸੀਗਾ ਉਹਨੇ ਅੱਗੇ ਕਿਹੜਾ ਉਹਦਾ ਮੇਨ ਸਪਰੋਸ਼ ਕਿਹਨੇ ਨਾ ਸੀਐਨਐਫ ਕੌਣ ਸੀਗਾ ਤੇ ਸੀਐਨਐਫ ਨੂੰ ਪਰਮਿਟ ਦਵਾਇਆ ਕਿਨੇ ਸੀਗਾ ਉਹਦੇ ਤੇ ਰੇਡ ਨਾ ਪਵੇ ਉਹ ਕੋ ਟੈਲੀਫੋਨ ਕੀਤਾ ਕਿਨੇ ਸੀਗਾ ਤੇ ਜਿਨੇ ਟੈਲੀਫੋਨ ਕੀਤਾ ਸੀਗਾ ਉਹਨੇ ਹੁਣ ਕਈਆਂ ਨੂੰ ਚਾਹ ਪੈ ਗਿਆ ਇਲੈਕਸ਼ਨ ਲੜ ਲਓ ਜੀ ਮੇਰੇ ਸਾਹਮਣੇ ਆਓ ਇਲੈਕਸ਼ਨ ਲੜ ਲਓ ਕਿਉਂਕਿ ਕਈਆਂ ਦਾ ਦੰਦਾ ਸਾਹਿਬ ਇਲੈਕਸ਼ਨ ਦੇ ਨਾਮ ਤੇ ਲੁਧਿਆਣੇ ਵਾਲੇ ਤਾਂ ਸਾਰੇ ਜਾਣਦੇ ਐ ਇਹ ਤਾਂ ਇਹਨਾਂ ਨੂੰ ਐਂ ਲੱਗਦੇ ਆ ਜਿਵੇਂ ਉਹ ਕਾਮ ਦੇ ਨੂੰ ਗਾਹ ਲੱਗਦੀ ਐ ਨਿਚੋੜ ਲੋ ਇਲੈਕਸ਼ਨ ਦੇ ਨਾਤੇ ਚੰਦਾ ਦਿਓ ਸਭ ਕਾਰ ਚੰਦਾ ਦਿਓ ਸਭ ਪਤਾ ਨਹੀਂ ਸਾਰਿਆਂ ਨੂੰ ਨਿਚੋੜ ਕੇ ਲੈ ਗਏ ਉਹਨੇ ਤੇ ਸਾਨੂੰ ਪੰਜਾਬੀਆਂ ਨੂੰ ਆਹਤਾ ਵੀ ਕਰਿਆ ਐ ਮੰਗ ਤੈਨੂੰ ਕੁਛ ਨਾ ਕੁਛ ਤਾਂ ਮੂੰਹ ਤੇ ਮਾਰੋ ਚਲਾ ਕੇ ਮੂੰਹ ਤੇ ਮਾਰ ਦੇ ਚਲਾ ਕੇ ਇਸੇ ਤਰ੍ਹਾਂ ਹੀ ਇਹ दारू ਵਾਲੇ ਕੋਲ ਜਾਂਦੇ ਐ ਇਸੇ ਤਰ੍ਹਾਂ ਹੀ ਨਸ਼ੇ ਵੇਚਣ ਵਾਲੇ ਕੋਲ ਜਾਂਦੇ ਐ ਸਰ that is the money trail i am talking about ਮੇਰੀ ਗਲਤੀ ਹੋ ਗਈ ਉਹ ਦਿਨ ਮੈਂ ਪੱਤਰਕਾਰ ਸਾਥੀਆਂ ਤੋਂ ਉਹਨਾਂ ਨੇ ਸਾਰਿਆਂ ਨੂੰ ਚਮਕਾਤਾ ਜਾਖੜਤਾ ਈਡੀ ਦਾ ਨਾਮ ਲੈ ਰਿਆ ਜਾਖੜਦਾ ਈਡੀ ਦਾ ਨਾਮ ਲੈ ਰਿਆ ਜੀ ਈਡੀ ਦਾ ਬੀਜੇਪੀ ਵਾਲਿਆਂ ਦੀ ਹੈ ਸਾਬ ਮੈਂ ਈਡੀ ਦੇ ਨਾਮ ਇਸ ਕਰਕੇ ਲਿਆ ਸੀਗਾ ਮੈਂ ਵੀ ਆਪਣੀ ਕਲੈਰੀਫਿਕੇਸ਼ਨ ਦੇ ਰਿਆ ਕਿਉਂਕਿ ਈਡੀ ਦਾ ਕੰਮ ਕੀ ਹੈ منی ਲਾਂਡਰਿੰਗ ਨੂੰ ਪਕੜਨਾ ਸਾਡਾ منی ਲਾਂਡਰਿੰਗ ਮੀਨਸ ਕਾਲੇ ਤਨ ਨੂੰ ਚਿੱਟਾ ਦਨ ਬਣਾਣਾ ਜਿਹੜਾ ਆ ਜਿਹੜੀ ਪੁਰਚੀਆਂ ਲੈ ਕੇ ਆਂਦੇ 100 100 ਰੁਪਿਆ 150 200 400 ਜਿਹੜੇ ਲੈ ਕੇ ਇਕੱਠੇ ਕਰਦੇ ਆ ਸਾਰਾ ਬਲੈਕ ਮਨੀ ਹੈ ਕਿਸੇ ਨਾ ਕਿਸੇ ਦੀ ਅਲਮਾਰੀ ਚ ਪਿਆ ਉਲੀ ਲਗ ਰਿਹਾ ਹਣਾ ਕਰੋੜਾ ਰੁਪਿਆ ਉਹਨੂੰ ਵਾਈਟ ਕਰਕੇ ਫਾਰਮ ਹਾਊਸ ਬਣਾਣੇ ਦੋ ਦੋ ਕਰੋੜ ਦੀਆਂ ਗੱਡੀਆਂ ਖਰੀਦਣੀਆਂ देयर ਇਸ ਐ ਮਨੀ ਲੌਂਡਰਿੰਗ ਆਪਰੇਸ਼ਨ ਇਨਵੋਲਡ ਇਨ ਦਾ ਹੋਲ ਥਿੰਗ ਇਸ ਕਰਕੇ ਮੈਂ ਈਡੀ ਵਾਲੀ ਗੱਲ ਵਾਪਿਸ ਲਵਾਂਗਾ ਸਾਹਿਬ ਮੇ ਤੁਜੀ ਬੁਰਾ ਨਾ ਮੰਨੋ ਤੁਸੀਂ ਸੈਂਟਰ 'ਚ ਬੈਠੇ ਹੋ ਤੁਹਾਨੂੰ ਵੀ ਬੇਨਤੀ ਕਰੂੰਗਾ ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਮੈਂ ਵੀ ਜਾ ਕੇ ਕਰੂੰਗਾ ਮੈਂ ਚਿੱਠੀ ਲਿਖਣ ਲੱਗਿਆ ਸਾਹਿਬ ਇੱਕ ਚਿੱਠੀ ਉਹ ਚਿੱਠੀ ਇੱਕ ਨਾਮ ਤੇ ਲਿਖੂੰਗਾ ਮੈਂ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚਿੱਠੀ ਹੋਈ ਚਿੱਠੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ ਭਗਵੰਤ ਮਾਨ ਜੀ ਨੂੰ ਇਹ ਭਗਵੰਤ ਮਾਨ ਜੀ ਚੀਫ ਜਸੇ ਸਾਹਿਬ ਦੀ ਨਿਗਰਾਨੀ ਦੇ ਅੰਡਰ ਦਾ ਸੁਪਰਵੀਜ਼ਨ ਆਫ ਦਾ ਪੰਜਾਬ ਹਰਿਆਣਾ ਹਾਈ ਕੋਰਟ ਅੰਡਰ ਡਾਇਰੈਕਟ ਸੁਪਰਵੀਜ਼ਨ ਆਫ देयर ਜੋ ਠੀਕ ਸਮਝਣ ਜਿਹੜੀ ਏਜੰਸੀਆਂ ਚਾਹੇ ਪੰਜਾਬ ਦੀ ਵਿਜੀਲੈਂਸ ਪਾਣੀ ਹੈ ਚਾਹੇ ਦਿੱਲੀ ਵਾਲਿਆਂ ਦਾ ਇਨਕਮ ਟੈਕਸ ਪਾਣਾ ਹੈ ਚਾਹੇ ਐਨ ਆਈ ਏ ਨੂੰ ਪਾਣਾ ਜੋ ਵੀ ਏਜੰਸੀ ਹੈ ਸਾਹਿਬ ਚਾਹੇ ਉਸ ਚ ਈ ਡੀ ਨੂੰ ਪਾਣਾ ਇਟ ਸ਼ੁਡ ਬੀ ਮੋਨੀਟਰਡ ਇਟ ਸ਼ੁਡ ਬੀ ਟਰਾਂਸਪੇਰੈਂਟ ਇਟ ਸ਼ੁਡ ਬੀ ਲੋਕਾਂ ਨੂੰ ਪੁਰੋਸਾਵੇ ਇਹਦੇ ਵਿੱਚ ਆ ਨਹੀਂ ਹੋਣਾ ਵੀ ਆਪੀ ਜੀ ਪੀ ਆਲਾ ਇਸ ਕਰਕੇ ਟੰਗ ਦਿਓ ਆ ਕਾਂਗਰਸ ਵਾਲਾ ਇਸ ਕਰਕੇ ਟੰਗ ਦਿਓ ਆ ਕਿਉਂਕਿ ਐਮ ਐਲ ਏ ਹੈ ਮੰਤਰੀ ਹੈ ਆਮ ਆਦਮੀ ਪਾਰਟੀ ਦੇ ਨੂੰ ਛੱਡ ਦਿਓ ਕੋਈ ਉਸੇ ਵਿਤਕਰਾ ਨਾ ਹੋਵੇ ਸਾਬ ਸਾਰਿਆਂ ਦੀ ਜਾਂਚ ਹੋਵੇ ਇਨਕਲੂਡਿੰਗ ਸੁਨੀਲ ਜਾਖੜ ਦੀ ਸਾਰਿਆਂ ਦੀ ਜਾਂਚ ਹੋਵੇ ਸਾਬ ਇਸ ਕਰਕੇ ਹੋਵੇ ਯਾਦ ਹੈ ਇੱਕ ਦਿਨ ਭਗਵੰਤ ਮਾਨ ਜੀ ਨੇ ਟੋਕਿਆ ਸੀਗਾ ਸੈਂਬਲੀ 'ਚ ਇੱਕ ਕਾਂਗਰਸ ਦੇ ਲੀਡਰ ਨੇ ਖੜ ਕੇ ਕਿਹਾ ਸੀ ਕਿਹਜਾ ਸਟਫ ਆ ਗਿਆ ਸਟਾਫ ਦੱਸਿਆ ਸੀਗਾ ਸਭ ਲੋਕ ਭੁੱਲ ਜਾਂਦੇ ਸਭ ਮੈਂ ਹਰੇਕ ਗੱਲ ਨੋਟਿਸ ਕਰਦਾ ਕਿਉਂਕਿ ਇਹ ਸਾਰੇ ਮਾਣਯੋਗ ਲੀਡਰ ਜਿਹੜੇ ਲੋਕਾਂ ਦੇ ਲੈ ਕੇ ਆਏ ਜਿੱਤ ਕੇ ਐ ਬੜੇ ਮਾਣਯੋਗ ਹੈ ਬੜੀ ਅਕਲ ਹੈ ਬੜੀ ਸੂਝਵਾਨ ਹੈ ਤੇ ਸਾਹਮਣੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤਾ ਸੀਗਾ ਆ ਅੱਛਾ ਤੁਹਾਨੂੰ ਸਟਾਫ ਲੱਗਦੇ ਐ ਕਿਉਂਕਿ ਆ ਮੋਬਾਈਲ ਰਿਪੇਅਰ ਕਰਦੇ ਸੀਗੇ ਆ ਫਲਾਣਾ ਸਿੰਘ ਕਰਦੇ ਸੀਗੇ ਆ ਪਤਾ ਨਹੀਂ ਪੇਂਟ ਕਰਦੇ ਸੀਗੇ ਸਾਰਾ ਕੁਝ ਕਰਦੇ ਸੀਗੇ ਮੇਰਾ ਸਵਾਲ ਹੈ ਅੱਜ ਲੋਕ ਵੀ ਸਵਾਲ ਪੁੱਛਦੇ ਆ ਲੋਕਾਂ ਨੂੰ ਵੀ ਮੇਰਾ ਥੋੜੇ ਰਾਈ ਇੱਕ ਹੰਗਾਰਾ ਸਾਹਿਬ ਉਹਨਾਂ ਨੂੰ ਪੁੱਛ ਤਾਂ ਲੋ ਜਿਹੜੇ ਕੱਲ ਤਾਂ ਹੀ ਮੋਬਾਈਲ ਰਿਪੇਅਰ ਕਰਦੇ ਸੀਗੇ ਜਿੰਨੇ ਸਾਈਕਲ ਤੇ ਚੜ੍ਹੇ ਫਿਰਦੇ ਸੀ ਅੱਜ ਹਾਈਵੇ ਦੇ ਉੱਤੇ ਕੋਟੀਆਂ ਪੈ ਰਹੀਆਂ 10-10 ਏਕੜ ਸਾਹਿਬ ਕੱਲੇ ਆ ਮੈਂ ਨਿਊ ਚੰਡੀਗੜ੍ਹ ਵਾਲੀ ਮੌਦਨ ਗੱਲ ਕਰਦੀ ਵੀ ਉੱਥੇ ਲਾਈ ਬੈਠੇ ਅਸੀਂ ਸੂਆ ਦੇ ਕੋਲ 10-10 ਏਕੜ ਜਿੱਥੇ 5 ਕਰੋੜ ਰੁਪਏ ਏਕੜ ਦਾ ਰੇਟ ਹੈ ਸਾਹਿਬ ਉਹ ਉਹ ਦੂਜੇ ਸ਼ਹਿਰਾਂ 'ਚ ਲਾਈ ਵਟੇ ਹਰੇਕ ਤਾਂ ਜਾਂਦੇ ਰੋ ਕਿਸੇ ਪਾਸੇ ਨਿਕਲ ਜੋ ਸਾਡੇ ਵਾਲੇ ਮਾਲਵੇ 'ਚ ਕਿਸੇ ਪਾਸੇ ਨਿਕਲ ਜਿਓਗੇ ਹਟੇ ਆ ਐਡਾ ਵਟਾ ਕੀ ਬਣ ਰਿਹਾ ਸਾਬ ਮਹਿਲ ਕਹਿੰਦੇ ਜੀ ਐਮਐਲਏ ਸਾਹਿਬ ਦੀ ਕੋਠੀ ਬਣ ਰਹੀ ਹੈ ਕੋਠੀ ਨਹੀਂ ਮਹਿਲ ਬਣ ਰਿਹਾ ਸਾਬ ਹਾਈਲੀਪਾਰਟ ਦੀ ਜਗ੍ਹਾ ਛੱਡੀ ਜਾ ਰਹੀ ਹੈ ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਰਪਸ਼ਨ ਨੂੰ ਫੜੀਏ ਜੜੋ ਕਢੀਏ ਸਾਬ ਤੇ ਆ ਇਕੱਲੀ ਸਰਕਾਰ ਦੇ ਮੋਢਿਆਂ ਤੇ ਨਾ ਛੱਡੋ ਸਾਬ ਅਲਖ ਚਗਾਓ ਆ ਜਿਹੜਾ ਇਲੈਕਸ਼ਨ ਹੈ ਆ ਇਕੱਲਾ ਇਲੈਕਸ਼ਨ ਜੀਵਨ ਗੁਪਤਾ ਜੀ ਹੈ ਬੀਜੇਪੀ ਦਾ ਨਹੀਂ ਸਾਹਿਬ ਆ ਇੱਕ ਮੌਕਾ ਹੈ ਪੰਜਾਬ ਦੇ ਲੋਕਾਂ ਨੂੰ ਵੰਗਾਰਨ ਦਾ ਐਵੇਂ ਕਹਿਣਾ ਛੱਡ ਦਿਓ ਕਿ ਜਿਹੜਾ ਲੀਡਰ ਹੈ ਸਾਰੇ ਚੋਰ ਹੈ ਚੋਰਾਂ ਨੂੰ ਵੋਟ ਚੋਰਾਂ ਨੂੰ ਜਵਾਬਦੇ ਬਣਾਓ ਸਭ ਪੁੱਛੋ ਤਾਂ ਸਹੀ ਐਵੇਂ ਇਨਕਮ ਟੈਕਸ ਬਾਤ ਆ ਇਨਕਮ ਟੈਕਸ ਮੈਂ ਇੱਕ ਐਮਐਲਏ ਦਾ ਨਾਮ ਨਹੀਂ ਲੈਣਾ ਚਾਹੁੰਦਾ ਉਹਦੀ ਇਨਕਮ ਜ਼ੀਰੋ ਦਿਖਾਈ ਸੀਗੀ ਤੇ ਉਹਦਾ ਵਿਆਹ ਹੋਇਆ ਉੱਥੇ ਹਿਮਾਚਲ ਦੇ ਅੰਦਰ ਸੇਵਸਟਾਰ ਹੋਟਲ ਦੇ ਅੰਦਰ ਸੋ ਕੋਈ ਆਮ ਨਹੀਂ ਸਭ ਸਾਰੇ ਖਾਸ ਹੋ ਗਏ ਜਿਸ ਦਿਨ ਐਮਐਲਏ ਬਣਿਆ ਜਿਹਦੇ ਹੱਥ ਕੋਈ ਨਾ ਕੋਈ ਅਕਿੱਦਦ ਸਿੰਘੀ ਆ ਗਈ ਲੀਡਰੀ ਵਾਲੀ ਉਸੇ ਦਿਨ ਹੋ ਗਏ ਮਾਤਾ ਜੀ ਤੁਹਾਨੂੰ ਪੁੱਛ ਲਾ ਤੁਸੀਂ ਮੇਰੇ ਸਾਹਮਣੇ ਆ ਕੇ ਮੈਂ ਪੜਤਾ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਪੱਤਰਕਾਰੀਤਾ ਜੀ ਪੰਜਾਹ ਹੋ ਗਏ ਸਭ ਗੱਡੀ ਗੱਡੀ ਹੈ ਤੁਹਾਡੇ ਕੋਲ ਮਰਦੀ ਹੁੰਦੀ ਹੈ ਤੁਸੀਂ ਨਹੀਂ ਉਹ ਲਈ ਡੈਫੈਂਡਰ ਲੋਕ ਤਾਂ ਪੰਜ ਪੰਜ ਸਾਲ ਜੇ ਲੈ ਲੈਂਦੇ ਫਿਰ ਇਹਦੇ ਨਾਲ ਲੜੈਕਸ ਨਹੀਂ ਲੜ ਲੈਂਦੇ ਕਿਤੇ ਨਾ ਕਿਤੇ ਸਭ ਆ ਕੋਈ ਮਜ਼ਾਕ ਹੋ ਗਿਆ ਸਭ ਆ ਮਜ਼ਾਕ ਹੋ ਗਿਆ ਕਿ ਸਾਬ ਤੁਸੀਂ ਹਲ ਕਰਤੀ ਸਾਰੇ ਨੇ ਜਿਹੜੇ ਆ ਕੇ ਚੱਕ ਸੁਨੀਲ ਤਾਂ ਇਕਲਾ ਮਰ ਜਾ ਸੁਨੀਲ ਤਾਂ ਇਕਲਾ ਮਾਰਦਾ ਜਵਾਬ ਤਾਂ ਦਿਓ ਮੈਂ ਭਗਵੰਤ ਮਾਨ ਜੀ ਨੂੰ ਕਹਣਾ ਭਗਵੰਤ ਮਾਨ ਜੀ ਦੱਸੋ ਕਿੱਥੇ ਹੋ ਫਾਇਲਾ ਕੀ ਸੈਟਿੰਗ ਹੋਈ ਕੀ ਲੈ ਹੋਣਾ ਤੋ ਤੁਸੀਂ ਇਹ ਨਾਲ ਨਹੀਂ ਦੋਸਤ ਨਹੀਂ ਦੋਸਤ ਨਹੀਂ ਲੈ ਕੇ ਇਸ ਕਰਕੇ ਅਮਨ ਰੋੜਾ ਜੀ ਚੀਮਾ ਸਾਹਿਬ ਭਗਵੰਤ ਮਾਨ ਜੀ ਤੇ ਬਾਕੀ ਸਾਰੇ ਮੇਰੀ ਬੇਨਤੀ ਹੈ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ ਕੋਈ ਡੋਪ ਡਾਪ ਟੈਸ਼ਨਲ ਡੋਪਤਾ 88000 ਪਰੇ ਪਈਆ ਇਨਕਮ ਟ੍ਰੇਲ ਜਿਹੜੀ ਹੈ منی ਵਾਲੀ ਕਿੱਥੇ ਤੁਰ ਜਾਂਦੀ ਹੈ ਉੱਥੋਂ ਜਾ ਕੇ ਫੜੋ ਉੱਥੋਂ ਜਦਨ ਜਾ ਕੇ ਤੌਣ ਨਪੋਂਗੇ ਉਸ ਦਿਨ ਪਤਾ ਲੱਗ ਜੂਗਾ ਜੀ ਮੇਰ ਤੋਂ ਤਾਂ ਫੁਲਾਣੇ ਲੀਡਰ ਨੇ ਸੁਨੀਲ ਜਾਖੜ ਨੇ 5 ਕਰੋੜ ਰੁਪਇਆ ਲਿਆ ਸੀ ਵੀ ਤੇਰੇ ਤੇ ਮੈਂ ਪਰਚਾ ਨਹੀਂ ਹੋਣ ਦਿੰਦਾ ਉਹ ਦਿਨ ਆ ਜੂਗਾ ਸਾਹਮਣੇ ਮੈਂ ਮੈਂ ਤਾਂ ਉਹਨਾਂ ਦੇ ਇਲੈਕਸ਼ਨ 'ਚ ਦੇ ਆਇਆ ਸੀਗਾ ਜੀ ਕਿੱਥੇ ਗਿਆ ਉਹ ਪਰਚਾ ਜੋਸ਼ੀ ਜੀ ਤੁਸੀਂ ਉਸ ਦਿਨ ਬੈਠੇ ਸੀਗੇ ਵੀ ਡਿਬੇਟ ਦੇ ਅੰਦਰ ਅਸੈਂਬਲੀ 'ਚ ਖੜ ਕੇ ਜਿਨ੍ਹਾਂ ਨੇ ਮੰਨਿਆ ਵੀ ਮੈਨੂੰ ਮaaf ਕਰੋ ਬਾਦਲ ਸਾਹਿਬ ਮੇਰੇ ਤੇ ਪਰਚਾ ਹੋ ਗਿਆ ਕਿਉਂਕਿ ਮੈਂ ਨਸ਼ੇ ਵੇਚਣ ਵਾਲੇ ਤੋਂ ਪੈਸਾ ਲਿਆ ਸੀ ਉਹਦਨ ਉਹਦਾ ਇਲੈਕਸ਼ਨ ਦੇ ਖਾਤੇ 'ਚ ਲਿਆ ਸੀਗਾ ਸਾਹਿਬ ਕੋਈ ਤੁਸੀਂ ਮੰਦਿਰ ਚ ਜੜਾਵਾ ਜੜਾ ਕੇ ਹੋ ਵੀ ਉਹ ਇਸ نو ਇਟ ਇਜ਼ ਬਿਯੋਂਡ ਪ੍ਰੀਵਿਊ ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਥੀਓ ਦੂਜਾ ਕੰਮ ਇਸੇ ਨਾਲ ਰਿਲੇਟਡ ਹੈ ਸਰ ਕਰਪਸ਼ਨ ਨਾਲ ਰਿਲੇਟਡ ਹੈ ਕਰਪਸ਼ਨ ਨਾਲ ਰਿਲੇਟਡ ਸਾਹਿਬ ਮੈਂ ਇੱਕ ਬੇਨਤੀ ਕਰਾਂ ਕੋਈ ਕਿਸੇ ਨੂੰ profession ਹਰੇ ਕੋਈ ਵਧੀਆ ਹੁੰਦਾ ਸਭ ਕੋਈ profession ਮਾੜਾ ਨਹੀਂ ਜਿੱਦਣ ਕੋਈ ਮਾੜਾ ਮੋਟਾ ਮੁੰਡਾ ਕੋ ਕੰਮ ਨਹੀਂ ਕਰਦਾ ਬਾਹਲਾ ਇੱਧਰ ਉੱਧਰ ਤੁਰਿਆ ਫਿਰਦਾ ਘਰ ਵਾਲੇ ਕਹਿੰਦੇ ਹੋਰ ਕੰਮ ਤਾਂ ਨਾ ਕਰ ਭਤਿੰਦਰ ਅੱਜਕੱਲ੍ਹ ਜ਼ਮੀਨਾਂ ਬਹੁਤ ਵੇਚੀਆਂ ਖਰੀਦੀਆਂ ਜਾ ਰਹੀਆਂ ਕੋਈ ਨਿਗਾਹ ਕਰਕੇ ਕਦਾ ਸੌਦਾ ਕਰਾ ਦੇ ਕੋਈ ਨਾ ਕੋਈ ਦਲਾਲੀ ਮਿਲ ਜੂਗੀ ਹੁੰਦਾ ਹੈ ਕਿ ਨਹੀਂ ਸਾਬ ਹਰੇਕ ਘਰ ਤੇ ਇਹਦੇ ਵਾਸਤੇ ਹੁਣ ਤਾਂ ਗੈ ਰੇਰਾ ਨੇ ਕੋਈ ਬਣਾਤਾ ਵੀ ਪਰਮਟ ਲੈਣਾ ਪੈਂਦਾ ਸੀ ਨਾ ਹਰੇਕ ਘਰ ਤੇ ਹਰ ਪਿੰਡ ਦੇ ਅੰਦਰ ਇੱਥੇ ਦਲਾਲ ਕੌਣ ਹੈ ਉਹ ਕਹਿੰਦਾ ਜੀ ਮੈਂ ਸੌਦਾ ਕਰਵਾਣਾ ਤੁਹਾਡਾ ਉਹ ਦਲਾਲ ਵਜਦੇ ਸੀਗੇ ਉਹਦਾ ਮਾੜਾ ਮੋਟਾ ਕੰਮ ਚੱਲ ਜਾਂਦਾ ਕਿਤੇ ਨੇ ਕਿਤੇ ਕਮਰਾ ਲੈ ਲੈਂਦਾ ਉਹ ਉੱਥੇ ਜਾ ਕੇ ਉਹ ਬਣ ਜਾਂਦਾ ਜੀ ਪ੍ਰੋਫੈਸਰ ਫਿਰ ਜਿੱਤ ਕੇ ਆ ਜਾਂਦਾ ਫਿਰ ਉਹ ਪੁਲਿਸ ਹੀ ਬਣਾਉਣ ਚ ਪੈਸੇ ਲਗਾਣ ਲੱਗ ਜਾਂਦਾ ਹੁਣ ਦਿੱਲੀ ਵਾਲੇ ਮਾਰਤੀ ਇੱਥੇ ਆ ਕੇ ਬਹਿ ਗਏ ਸਾਬ ਦੇ ਆਰ ਪ੍ਰੋਫੈਸ਼ਨਲਸ ਸਰਟੀਫਾਈਡ ਪ੍ਰੋਫੈਸ਼ਨਲਸ ਦੇ ਡੇਡ ਦੋ ਦੋ ਸਾਲ ਅੰਦਰ ਲਾ ਕੇ ਆਏ ਹੈ ਨਾ ਹੁਣ ਦੇ ਹੈਵ ਬਿਕਮ ਪ੍ਰੋਫੈਸ਼ਨਲਸ ਬਹੁਤ ਹੀ ਇੱਜ਼ਤਦਾਰ ਐਗਰੀਗੇਟਰ ਹੈ ਸਾਬ ਉਹਨਾਂ ਨੇ ਨਨਸਾਬ ਹਸਣ ਦੀ ਗੱਲ ਨਹੀਂ ਦੀ ਮਾਨ ਸਾਹਿਬ ਪੁਖਤਣਾ ਪਊਗਾ ਪੰਜਾਬ ਨੂੰ ਅੱਜ ਜਿਹੜੇ ਹਾਸੇ ਆ ਰਹੇ ਹਨ ਇਹ ਸਭ ਅੱਖਾਂ ਨਾਲ ਚੁਗੜੇ ਪੈਣਗੇ ਆ ਜਿਹੜੇ ਕੰਡੇ ਬੀਜੇ ਜਾ ਰਹੇ ਅੱਖਾਂ ਨਾਲ ਬੀਜੇ ਜਾਣਗੇ ਸਭ 25000 ਏਕੜ ਮੈਂ ਤਾਂ ਕੋਈ ਪੰਜਾਬ ਚ ਐਗਰੀਗੇਟਰ ਨਹੀਂ ਦੇਖਿਆ ਜਿਹੜੇ ਇਕੱਠੇ ਕਰ ਦੇਵੇ